ਮੈਂ ਹਾਂ ਸਤਵੀਰ ਕੌਰ ਮਾਨ, ਸਤਿ ਸ੍ਰੀ ਅਕਾਲ। ਆਪਾਂ ਅੱਜ ਵੀਡੀਓ ਬਣਾਉਣ ਲੱਗੇ ਹਾਂ। ਵੀਡੀਓ ਆਪਾਂ ਕਾਫੀ ਦਿਨਾਂ ਤੋਂ ਬਣਾਈ ਨਹੀਂ ਸੀ, ਕਿਉਂਕਿ ਸਾਰਿਆਂ ਨੂੰ ਪਤਾ ਹੀ ਆ ਵੀ ਹੜ੍ਹ ਆਏ ਹੋਏ ਸੀਗੇ ਤੇ ਹੜ੍ਹਾਂ ਕਾਰਨ ਵੀ ਲੋਕ ਵੀ ਪਰੇਸ਼ਾਨ ਸੀਗੇ। ਇੱਧਰ ਮੋਗੇ ਜ਼ਿਲ੍ਹੇ ਵੱਲੀ ਹੜ੍ਹ ਨਹੀਂ ਸੀ ਆਏਗੇ, ਪਰ ਕੀ ਸੀ ਵੀ ਜੋ ਵੀ ਛੱਤਾਂ ਸੀ, ਲੈਂਟਰ ਸੀ, ਚਾਹੇ ਟੈਲ ਬੱਤਾ ਸੀ, ਉਹ ਸਭ ਮਤਲਬ ਇੰਨਾ ਮੀਂਹ ਸੀਗਾ ਵੀ ਚੋਣ ਲੱਗ ਗਈਆਂ ਸੀ ਤੇ ਕਈ ਘਰ ਤਾਂ ਡਿੱਗ ਵੀ ਪਏ ਸੀ। ਇਸ ਕਰਕੇ ਆਪਾਂ ਵੀਡੀਓ ਨਹੀਂ ਬਣਾਈ, ਕਿਉਂਕਿ ਲੋਕ ਬਹੁਤ ਹੀ ਜ਼ਿਆਦਾ ਰੁੜ੍ਹ ਚੁੱਕੇ ਸੀ, ਪਸ਼ੂ ਰੁੜ੍ਹ ਚੁੱਕੇ ਸੀ, ਬੇਜ਼ਬਾਨ ਸੀਗੇ ਤੇ ਆਪਾਂ ਉਹਨਾਂ ਲਈ ਬੈਠ ਕੇ ਅਰਦਾਸ ਤਾਂ ਕਰ ਸਕਦੇ ਸੀ। ਇਸ ਕਰਕੇ ਆਪਾਂ ਵੀਡੀਓ ਨਹੀਂ ਸੀ ਬਣਾਈ ਗੀ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਥੋੜ੍ਹਾ ਜਿਹਾ ਪ੍ਰਮਾਤਮਾ ਨੇ ਧੁੱਪਾਂ ਲਾਈਆਂ ਵਾ। ਅੱਜ ਆਪਾਂ ਹੁਣ ਬਣਾਵਾਂਗੇ ਚੂਰੀ। ਚੂਰੀ ਅੱਗੇ ਆਪਣੇ ਖਾਂਦੇ ਹੁੰਦੇ ਸੀਗੇ। ਦੇਖੋ, ਸ਼ੁਰੂ ਤੋਂ ਆਪਾਂ ਜਿਵੇਂ ਇਹ ਕਹਿ ਲਓ ਪੁਰਾਣੇ ਜ਼ਮਾਨੇ ਵਿੱਚ ਹੀਰ ਰਾਂਝੇ ਹੁੰਦੇ ਸੀ, ਉਦੋਂ ਤੋਂ ਚੂਰੀ ਦੇ, ਜਿਹੜੀ ਚੂਰੀ ਆ, ਚੂਰੀ ਕੋਈ ਖਾਂਦਾ ਨਹੀਂ ਗਾ, ਬੱਚਿਆਂ ਨੂੰ ਕੋਈ ਪਤਾ ਨਹੀਂ ਵੀ ਚੂਰੀ ਕੀ ਹੁੰਦੀ ਆ। ਤੇ ਘੱਟੋ ਘੱਟ ਸਾਨੂੰ ਵੀ ਚੂਰੀ ਖਾਧੀ ਨੂੰ ਬਾਹਲਾ ਨਹੀਂ ਤਾਂ 25-30 ਸਾਲ ਹੋ ਗਏ ਹੋਣਗੇ, ਵੀ ਉਦੋਂ ਆਪਾਂ ਛੋਟੇ ਹੁੰਦੇ ਸੀਗੇ ਤੇ ਮੰਮੀ ਹੁਣਾਂ ਨੇ ਚੂਰੀ ਬਣਾਉਣੀ ਤੇ ਖਾ ਲੈਣੀ। ਤੇ ਹੁਣ ਉਹ ਚੂਰੀ ਖਾਧੇ ਨੂੰ ਆਪਾਂ ਨੂੰ 25-30 ਸਾਲ ਹੋ ਗਏ ਆ। ਤੇ ਹੁਣ ਬੱਚੇ ਨੇ ਨਾ ਕਿਤੇ ਚੂਰੀ ਸਕੂਲ ਵਿੱਚ ਵੇਖ ਲਈ। ਪਹਿਲਾਂ ਆਪਾਂ ਘਰੇ ਬਣਾ ਕੇ ਉਹਨੂੰ ਦਿੱਤੀ ਸੀ ਚੂਰੀ ਤੇ ਉਹਨੂੰ ਸਵਾਦ ਨਹੀਂ ਸੀ ਲੱਗੀ। ਜਦੋਂ ਬੱਚੇ ਨੇ ਸਕੂਲ ਚੂਰੀ ਵੇਖੀ ਤਾਂ ਘਰੇ ਆ ਕੇ ਕਹਿਣ ਲੱਗਿਆ ਵੀ ਮੰਮੀ, ਚੂਰੀ ਬਣਾ ਦਿਓ। ਤੇ ਆਪਾਂ ਚੂਰੀ ਬਣਾਈ। ਚੂਰੀ ਆਪਾਂ ਦੋ ਤਿੰਨ ਤਰ੍ਹਾਂ ਨਾਲ ਬਣਾ ਸਕਦੇ ਹਾਂ, ਜਿਵੇਂ ਜੇ ਮੋਟੀ ਖੰਡ ਦੀ ਬਣਾਵਾਂਗੇ ਤਾਂ ਖੰਡ ਵਿੱਚ ਕਿਰਕਰ ਆਉਣ ਲੱਗ ਜਾਂਦੀ ਹੈ, ਤੇ ਜੇ ਦੇਸੀ ਖੰਡ ਦੀ ਬਣਾਵਾਂਗੇ ਤਾਂ ਬਹੁਤ ਵਧੀਆ ਬਣ ਜਾਂਦੀ ਹੈ, ਤੇ ਜੇ ਆਪਾਂ ਸ਼ੱਕਰ ਦੀ ਬਣਾਵਾਂਗੇ ਤਾਂ ਉਦੋਂ ਵੀ ਵਧੀਆ ਬਣ ਜਾਂਦੀ ਹੈ। ਤੁਹਾਨੂੰ ਦੱਸਦੇ ਹਾਂ ਵੀ ਚੂਰੀ ਕਿਵੇਂ ਬਣਾਉਂਦੇ ਹੁੰਦੇ।